ਵੇ ਆ ਆਪਾਂ ਮੇਰੇ ਪਿੰਡੀ ਚੱਲੇ ਅੱਗੇ, ਮੇਰੇ ਪੇਕੀ ਚੱਲੇ ਅੱਗੇ। ਉਹ ਤਾਂ ਉਹ ਤਾਂ ਟਲੇ ਆ ਹੁਣ ਜਵਾਕ ਤਾਂ ਹੀ ਨਹੀਂ ਗਏ, ਆ ਭੱਜੋ।
ਰਾਏ ਬਣਾ ਰੱਖੀ ਹੈ ਨਾ ਤੂੰ। ਚੱਲ ਗਏ ਫਿਰ, ਚੱਲ ਆ ਜਾ।
ਉਹ ਤਾਂ ਟਲ ਗਏ, ਹੈ ਹੀ ਨਹੀਂ ਗਏ।
ਦੇਖ ਲੈ ਕਿਤੇ ਭੈਣ ਹੈ।
ਨਾ ਵੀ ਹੈ ਹੀ ਨਹੀਂ ਘਰੇ, ਹੈ ਹੀ ਨਹੀਂ ਉਹ, ਹੈ ਹੀ ਨਹੀਂ ਗੇ ਘਰੇ, ਘਰੇ ਨਹੀਂ ਹੈਗੇ ਉਹ, ਪਤਾ ਨਹੀਂ ਕਿੱਧਰ ਗਏ ਆਗੇ।
ਚੱਲ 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 ਚੱਲ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ।
ਚੱਲ ਦੋ
ਪਾਪਾ ਮੈਂ ਵੀ ਜਾਣਾ, ਪਾਪਾ ਮੈਂ ਵੀ ਜਾਣਾ, ਪਾਪਾ ਮੈਂ ਵੀ ਜਾਣਾ।
ਗਏ ਹੋਣੇ,
ਇੰਨੇ ਜੰਮੀ ਗਈ ਉਦੋਂ ਤਾਂ ਲੈਣ ਲਾਤੀ ਆ ਦੇ, ਜੰਮ ਜੰਮ ਕੇ ਨਾ ਲੈਣ ਲਾਤੀ ਤੇ ਹਟੀ ਨਹੀਂ ਉਦੋਂ ਤਾਂ ਜੰਮਣੋਂ।
ਗਏ ਹੋਣੇ।
ਆ ਵੇ ਤੈਨੂੰ ਜਾਣ ਦਿੰਦੇ ਆ ਇਹ ਧੀਰੇ ਜਾੜਦੇ ਦੇ ਉਹ।
ਨਾ ਇਹਨਾਂ ਨੂੰ ਲੈ ਜਾ ਹੁਣ, ਹਾਏ ਲੈ ਜਾ ਹੁਣ ਇਹਨਾਂ ਨੂੰ।
ਬੈਠੇਂਗੀ ਤੂੰ ਕਿੱਥੇ
ਮੈਨੂੰ ਥਾਂ ਹੀ ਨਹੀਂ ਹੈਗਾ ਬੈਠਣ ਨੂੰ, ਮੈਨੂੰ ਤਾਂ ਥਾਂ ਹੀ ਨਹੀਂ ਕਿਤੇ।
ਹੈਂ? ਬਹਿ ਜਾ, ਆ ਜਾ ਆ ਜਾ ਆ ਜਾ ਆ ਜਾ।
ਨਾ ਵੀ ਉਹ ਵੱਡਾ ਨੀਲਾ ਪਾਈ ਜਾਂਦਾ, ਉਹ ਵੀ ਭੱਜ ਜਾਂਦਾ, ਉਹ ਹੁਣ ਹੱਥ ਲੈ ਕੇ ਉਮੀ ਉਹ ਵੀ ਆਊਗਾ ਭੱਜ ਕੇ।
ਹੈਂ, ਉਹ ਵੀ ਆਉਂਦਾਗਾ। ਬਾਹਲੀ ਦਰਜਨ ਜੰਮਤੀ ਉਦੋਂ ਹਟੇ ਹੀ ਨਹੀਂ, ਬਾਹਲਾ ਕੰਮ ਪੈੜਾ। ਉਤਰੋ ਬਈ, ਜਾਂਦੇ ਨਹੀਂ ਅਸੀਂ ਤਾਂ।
ਬਈ ਸਾਡੇ ਤਾਂ ਟਾਲ ਆ।
ਟਾਲਾ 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 ਇਹਨਾਂ ਨੂੰ, ਚੱਲ ਕਿਰਾਂ, ਚਲੋ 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 ਚਲੋ
ਹਾਏ ਹਾਏ, ਇਹਨਾਂ ਨੇ ਤਾਂ ਮੇਰਾ
ਪਾਪਾ ਅਸੀਂ ਤਾਂ ਜਾਵਾਂਗੇ, ਤਾਂ ਜਾਵਾਂਗੇ,
ਚਲੋ। ਹੈਂ,
ਇੰਨਾ ਦਿਮਾਗ ਖਾ ਲਿਆ ਇਹਨਾਂ ਨੇ, ਇੰਨੇ ਜਵਾਕ ਆ ਗਏ
ਤਾਂ ਜਾਵਾਂਗੇ, ਪਾਪਾ ਜਾਵਾਂਗੇ, ਪਾਪਾ ਜਾਵਾਂਗੇ,
ਪਾਪੇ ਪਾਪਾ ਕਰਕੇ ਉਹ ਕਰ ਦਿੰਦੇ ਆ ਤਾਂ
ਕਮਲੇ ਜਾਏ ਖਾਣੇ, ਇੰਨੇ ਕਿੱਥੋਂ ਹੋ ਗਏ ਇਹ ਆਪਣੇ?
ਤਾਂ ਜਾਵਾਂਗੇ।
ਉਦੋਂ ਤਾਂ ਇਹ।